ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 5:15। ਆਪਾਂ ਲੱਗੇ ਆ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ ਜੀ। ਬਾਕੀ ਇਸ ਸਮੇਂ ਖੜੀ ਆ ਮੈਂ ਜਿੱਧਰ ਆਪਾਂ ਰੂੜੀ ਲਾਈ ਹੋਈ ਆ ਨਾ, ਉਸ ਸਾਈਡ ਖੜੀ ਆ ਬਾਹਰ, ਤੇ ਪਿੱਛੇ ਤੁਸੀਂ ਦੇਖ ਸਕਦੇ ਹੋ ਖੇਤਾਂ ਦਾ ਵਿਊ ਵੀ ਤੇ ਠੰਡੀ ਠੰਡੀ ਹਵਾ ਚੱਲ ਰਹੀ ਆ। ਜਦੋਂ ਇਸ ਸਮੇਂ ਨਾ ਦਿਨ ਚੜ੍ਹ ਜਾਂਦਾ ਥੋੜ੍ਹਾ ਜਿਹਾ, ਉਦੋਂ ਮੈਂ ਇੱਕ ਵਾਰੀ ਇੱਧਰ ਜ਼ਰੂਰ ਆਉਂਦੀ ਆ, ਕਿਉਂਕਿ ਸਵੇਰ ਦਾ ਜਿਹੜਾ ਖੇਤਾਂ ਦਾ ਨਜ਼ਾਰਾ ਹੁੰਦਾ ਵੱਖਰਾ ਹੀ ਹੁੰਦਾ। ਠੰਡੀ ਠੰਡੀ ਹਵਾ ਚੱਲ ਰਹੀ ਹੁੰਦੀ ਆ, ਹਰਿਆਲੀ ਨੂੰ ਦੇਖ ਕੇ ਇਸ ਸਮੇਂ ਬਹੁਤ ਸੋਹਣਾ ਲੱਗਦਾ। ਦਿਨੇ ਤਾਂ ਚਲ ਧੁੱਪ ਚੜ੍ਹ ਜਾਂਦੀ ਆ ਹਨਾ, ਪਰ ਜਿਹੜਾ ਸਵੇਰੇ ਦਾ ਟਾਈਮ ਹੁੰਦਾ ਉਹ ਬਹੁਤ ਸੋਹਣਾ ਹੁੰਦਾ ਖੇਤਾਂ ਦਾ। ਸੋ ਇਸ ਕਰਕੇ ਮੈਂ ਇੱਕ ਵਾਰੀ ਇੱਧਰ ਜ਼ਰੂਰ ਆਉਂਦੀ ਆ। ਸੋ ਚਲੋ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰਦੀ ਆ ਤੇ ਤੁਸੀਂ ਵੀ ਦੇਖੋ ਕਿੰਨਾ ਸੋਹਣਾ ਲੱਗਦਾ ਸਾਰਾ। ਦੇਖੋ ਜੀ, ਸਵੇਰ ਦਾ ਵਿਊ ਕਿੰਨਾ ਸੋਹਣਾ ਲੱਗਦਾ। ਮੈਂ ਸਵੇਰੇ ਇੱਕ ਵਾਰੀ ਜ਼ਰੂਰ ਇੱਧਰ ਆਉਂਦੀ ਹਾਂ ਇਸ ਟਾਈਮ ਜਦੋਂ ਥੋੜ੍ਹਾ ਦਿਨ ਚੜ੍ਹ ਜਾਂਦਾ, ਕਿਉਂਕਿ ਦੇਖਣ ਨੂੰ ਬਹੁਤ ਸੋਹਣਾ ਲੱਗਦਾ।
ਚਾਕਰ ਲੱਗੇ ਚਾਕਰੀ ਦੇ ਚੱਲੇ ਖਸਮੀ ਪਾਏ। ਗੁਰਮਤਿ ਵਿਦਰੂਆਂ ਦੁਨੀਓ ਵਜੂ ਵਿਦੂਣਾ ਪਾਏ। ਖਸਮੇ ਕਰੇ ਬਰਾਬਰੀ ਫਿਰ ਗੈਰਤ ਅੰਦਰ ਪਾਏ। ਵਜੂ ਗਵਾਵੇ ਅਗਲਾ ਮੋਹੀ ਮੋਹ ਪਾਇਆ ਖਾਏ। ਦਾ ਦਿੱਤਾ ਖਾਵਣਾ ਕਿਸ ਦੇ ਗਵਾਵੇ। ਨਾਨਕ ਹੁਕਮ ਨਾ ਚੱਲੀ ਨਾਲ ਖਸਮ ਚੱਲੇ।
ਲਓ ਜੀ, ਹੁਣ ਮੈਂ ਲੱਗ ਗਈ ਗੋਹਾ ਸਿੱਟਣ ਤੇ ਅਰਮਾਨ ਨੇ ਵੀ ਸਕੂਲ ਜਾਣਾ, ਉਹਦੇ ਡੈਡੀ ਨੇ ਵੀ ਜਾਣਾ। ਮੈਂ ਕਿਹਾ ਚਲੋ ਫਟਾਫਟ ਪਹਿਲਾਂ ਮੈਂ ਗੋਹੇ ਦਾ ਕੰਮ ਨਿਬੇੜ ਲਵਾਂ, ਕਿਉਂਕਿ ਫਿਰ ਇਹਨਾਂ ਦੇ ਹੁੰਦੇ ਨਾ ਮੈਨੂੰ ਐ ਹੋ ਜਾਂਦਾ ਵੀ ਚਲੋ ਮੈਨੂੰ ਬੱਠਲ ਚੁਕਾ ਦੇਣਗੇ, ਨਹੀਂ ਬਾਅਦ ਵਿੱਚ ਫਿਰ ਬੜੀ ਪ੍ਰੋਬਲਮ ਆਉਂਦੀ ਆ, ਇਕੱਲੇ ਨੂੰ ਬੱਠਲ ਚੱਕਣਾ ਪੈਂਦਾ ਹਨਾ। ਤੇ ਜੇ ਆਪਾਂ ਇੱਕ ਡੰਗ ਵੀ ਨਾ ਗੋਹਾ ਸਿੱਟੀਏ ਫਿਰ ਗੋਹਾ ਇਕੱਠਾ ਬਹੁਤ ਹੋ ਜਾਂਦਾ। ਤੇ ਕਈ ਵਾਰੀ ਜਦੋਂ ਮੈਂ ਬਿਮਾਰ ਹੁੰਦੀ ਹਾਂ ਤਾਂ ਫਿਰ ਜਾਂ ਇਹਦੇ ਡੈਡੀ ਜਾਂ ਅਰਮਾਨ ਰੇਹੜੀ ਦੇ ਉੱਤੇ ਬੱਠਲ ਰੱਖ ਕੇ ਵੀ ਸਿੱਟ ਦਿੰਦੇ ਨੇ। ਸੋ ਲਓ ਜੀ, ਹੁਣ ਮੈਂ ਗੋਹਾ ਵੀ ਸਿੱਟ ਹਟੀ ਤੇ ਹੁਣ ਨਾ ਹਵਾ ਬਹੁਤ ਚੱਲ ਰਹੀ ਆ। ਨਾਲੇ ਤਾਂ ਮੈਂ ਕਿਹਾ ਚਲੋ ਮੈਂ ਫੁੱਲ ਬੂਟੀ ਨੂੰ ਪਾਣੀ ਪਾ ਦੇਵਾਂ ਤੇ ਨਾਲੇ ਮੈਂ ਵਿਹੜੇ 'ਚ ਪਾਣੀ ਛਿੜਕ ਲਵਾਂ, ਕਿਉਂਕਿ ਅੱਜ ਨਾ ਝਾੜੂ ਜਿਹੜਾ ਬਿਨਾਂ ਪਾਣੀ ਛਿੜਕੇ ਤਾਂ ਲੱਗਣਾ ਨਹੀਂ ਸੀ। ਮਿੱਟੀ ਤੇ ਇੱਕ ਆਪਾਂ ਤੂੜੀ ਪਾਈ ਸੀ ਕੁੱਪਾਂ ਦੇ ਵਿੱਚ ਹਨਾ, ਉਹ ਬਾਹਰੋਂ ਤੂੜੀ ਉੱਡ ਉੱਡ ਕੇ ਅੰਦਰ ਨੂੰ ਆਉਂਦੀ ਸੀ। ਮੈਂ ਕਿਹਾ ਫਿਰ ਹੁਣ ਪਾਣੀ ਛਿੜਕਣਾ ਹੀ ਪਊਗਾ। ਵੈਸੇ ਆਪਣੇ ਕਈ ਵਿਊਜ਼ ਦੇ ਕਮੈਂਟ ਵੀ ਆ ਜਾਣਗੇ, ਦੇਖਿਓ ਵੀ ਪਾਣੀ ਨਾ ਵੇਸਟ ਕਰੋ। ਪਾਣੀ ਜੀ ਆਪਾਂ ਡੇਲੀ ਨਹੀਂ ਛਿੜਕਦੇ ਹੈਗੇ, ਜਿਵੇਂ ਹੁਣ ਅੱਜ ਹਵਾ ਬਹੁਤ ਚੱਲ ਰਹੀ ਹੈ ਤਾਂ ਕਰਕੇ ਅੱਜ ਛਿੜਕ ਰਹੀ ਹਾਂ, ਨਹੀਂ ਨਹੀਂ ਆਪਾਂ ਪਾਣੀ ਛਿੜਕਦੇ। ਤੇ ਬਾਕੀ ਹੁਣ ਮੈਂ ਪਾਣੀ ਛਿੜਕ ਹਟੀ ਸੀ ਤੇ ਹੁਣ ਮੈਂ ਕਿਹਾ ਚਲੋ ਜਿਹੜੀ ਕਰੇਲਿਆਂ ਦੀ ਵੇਲ ਆ ਇਹਨੂੰ ਵੀ ਮੈਂ ਪਾਣੀ ਪਾ ਦੇਵਾਂ।
ਤੇ ਮੈਨੂੰ ਨਾ ਕੁਛ ਕਰੇਲੇ ਵੀ ਦਿਖ ਗਏ, ਮੈਂ ਕਿਹਾ ਚਲੋ ਮੈਂ ਇਹ ਤੋੜ ਲਵਾਂ। ਤੇ ਕੁਛ ਕਰੇਲੇ ਛੋਟੇ ਸੀ, ਜਿਹੜੇ ਛੋਟੇ ਸੀ ਉਹ ਮੈਂ ਨਹੀਂ ਤੋੜੇ। ਮੈਂ ਕਿਹਾ ਚਲੋ ਜਾਂ ਤਾਂ ਆਥਣੇ ਤੋੜ ਲੂੰਗੀ ਜਾਂ ਫਿਰ ਮੈਂ ਕੱਲ੍ਹ ਨੂੰ ਤੋੜ ਲੂੰਗੀ। ਤੇ ਦੋ ਡੰਗ ਤੋੜ ਕੇ ਫਿਰ ਆਪਾਂ ਥੋੜ੍ਹੇ ਪਿਆਜ਼ ਪਾ ਕੇ ਇਹਦੀ ਸਬਜ਼ੀ ਬਣਾ ਲੈਂਦੇ ਹਾਂ, ਤਾਂ ਆਪਣੇ ਉਹ ਵਧੀਆ ਦੋ ਡੰਗ ਚੱਲ ਜਾਂਦੀ ਆ ਸਬਜ਼ੀ। ਤੇ ਨਾਲੇ ਦੇਸੀ ਕਰੇਲੇ ਜਿਹੜੇ ਦੇਖੋ ਇੰਨੇ ਕੁ ਉਤਰੇ ਨੇ ਅੱਜ, ਇੰਨੇ ਕੁ ਆਥਣੇ ਉਤਰੇ ਆਉਣਗੇ, ਫਿਰ ਉਹ 'ਚ ਬਾਕੀ 'ਚ ਆਪਾਂ ਪਿਆਜ਼ ਪਾ ਕੇ ਤੇ ਆਪਣਾ ਵਧੀਆ ਸਰ ਜਾਣਾ। ਤੇ ਲਓ ਜੀ, ਹੁਣ ਮੈਂ ਆ ਗਈ ਸੀ ਇੱਥੇ ਕਮਰੇ ਦੇ ਵਿੱਚ ਤੇ ਮੈਂ ਕਰ ਰਹੀ ਹਾਂ ਅਰਮਾਨ ਦੀ ਯੂਨੀਫਾਰਮ ਦਾ ਕਮੀਜ਼ ਜਿਹੜਾ ਉਹ ਪ੍ਰੈਸ ਕਰ ਰਹੀ ਹਾਂ, ਤੇ ਉਹ ਵੀ ਨਹਾਉਣ ਗਿਆ ਹੋਇਆ, ਤਿਆਰ ਹੋਣਾ ਉਹਨੇ। ਤੇ ਜਿਹੜੀ ਪੈਂਟ ਆ ਉਹ ਤਾਂ ਆਪਾਂ ਇੱਕ ਦਿਨ ਛੱਡ ਕੇ ਉਹਨੂੰ ਵਾਸ਼ ਕਰਦੇ ਆ ਹਨਾ ਗਰਮੀਆਂ ਦੇ ਵਿੱਚ, ਤੇ ਜਿਹੜੀ ਸ਼ਰਟ ਆ ਉਹ ਰੋਜ਼ ਦੀ ਰੋਜ਼, ਕਿਉਂਕਿ ਇਹ ਫਿਰ ਵਾਈਟ ਸ਼ਰਟ ਹੁੰਦੀ ਆ ਨਾ, ਇਹ ਮੈਲੀ ਵੀ ਛੇਤੀ ਹੋ ਜਾਂਦੀ ਆ, ਕਾਲਰ ਕਫ ਜਿਹੜੇ ਉਹਦੇ ਗੰਦੇ ਹੋ ਜਾਂਦੇ ਆ। ਤੇ ਲਓ ਜੀ, ਹੁਣ ਮੈਂ ਪ੍ਰੈਸ ਵੀ ਕਰ ਹਟੀ ਉਹਦਾ ਕਮੀਜ਼, ਤੇ ਮੈਂ ਅਰਮਾਨ ਨੂੰ ਵੀ ਆਵਾਜ਼ ਲਗਾਤੀ ਸੀ, ਮੈਂ ਕਿਹਾ ਵੀ ਤੂੰ ਆਪਣਾ ਫਟਾਫਟ ਤਿਆਰ ਹੋ ਜਾ ਵੀ ਲੇਟ ਨਾ ਹੋ ਜਾਈਂ ਕਿਤੇ। ਤੇ ਲਓ ਜੀ, ਹੁਣ ਮੈਂ ਆ ਗਈ ਸੀ ਰਸੋਈ ਦੇ ਵਿੱਚ ਤੇ ਆਪਣਾ ਰੋਟੀ ਪਾਣੀ ਦਾ ਕੰਮ ਜਿਹੜਾ ਸਾਰਾ ਕੰਪਲੀਟ ਹੋ ਗਿਆ ਸੀਗਾ। ਤੇ ਮੈਂ ਕਿਹਾ ਫਟਾਫਟ ਚਲੋ ਮੈਂ ਗੈਸ ਚੁੱਲ੍ਹਾ ਵੀ ਜਿਹੜਾ ਸਾਫ਼ ਕਰਦਾ, ਸੈਲਫ ਵੀ ਸਾਫ਼ ਕਰ ਦੇਵਾਂ। ਤੇ ਵੈਸੇ ਤਾਂ ਨਾ ਸਫਾਈ ਕਰਨ ਦਾ ਕੋਈ ਫਾਇਦਾ ਨਹੀਂ, ਕਿਉਂਕਿ ਨਾਲ ਦੀ ਨਾਲ ਇੱਕੋ ਤਾਂ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਆਪਣੀ ਰਸੋਈ ਦੇ ਵਿੱਚ ਇੱਕ ਸਾਈਡ ਇਹ ਟਾਕੀ ਰੱਖੀ ਹੋਈ, ਇਹਨੂੰ ਆਪਾਂ ਮੋਰੀ ਵੀ ਕਹਿ ਦਿੰਦੇ ਹਾਂ। ਤੇ ਪਰ ਇਹਦੇ ਤਾਂ ਸ਼ੀਸ਼ੇ ਹੈਗੇ ਨੇ, ਬਾਹਰਲੀ ਸਾਈਡ ਬੰਦ ਕਰ ਦਿੰਦੇ ਆਗੇ, ਪਰ ਫਿਰ ਵੀ ਗੇਟ ਰਾਹੀਂ ਸਾਰੀ ਮਿੱਟੀ ਘੱਟਾ ਅੰਦਰ ਆ ਜਾਂਦਾ। ਤੇ ਲਓ ਜੀ, ਇੱਥੇ ਹੁਣ ਮੈਂ ਰੱਖ ਦਿੱਤਾ ਜਿਹੜਾ ਦੁੱਧ ਗਰਮ ਹੋਣਾ। ਮੈਂ ਕਿਹਾ ਨਾਲ ਨਾਲ ਮੈਂ ਸੈਲਫ ਸਾਫ਼ ਕਰ ਲਵਾਂ, ਨਾਲ ਨਾਲ ਮੇਰਾ ਦੁੱਧ ਦਾ ਕੰਮ ਵੀ ਹੋ ਜਾਊਗਾ ਫਟਾਫਟ ਕੰਪਲੀਟ, ਤੇ ਸਾਰਾ ਕੰਮ ਆਪਣਾ ਇਕੱਠਾ ਹੀ ਖਤਮ ਹੋ ਜਾਊਗਾ। ਤੇ ਲਓ ਜੀ, ਮੈਂ ਇੱਧਰੋਂ ਭਾਂਡੇ ਟੀਂਡੇ ਵੀ ਜਿਹੜਾ ਸਾਰਾ ਚੱਕ ਧਰ ਸਾਰਾ ਕਰ ਦਿੱਤਾ, ਮਧਾਣੀ ਵਗੈਰਾ ਵੀ ਧੋ ਕੇ ਆਪਾਂ ਉਹਨੂੰ ਪਾ ਕੇ ਝੋਲੇ ਦੇ ਵਿੱਚ ਥੱਲੇ ਰੱਖ ਦਿੱਤੀ ਹੈਗੀ। ਤੇ ਮੈਂ ਕਿਹਾ ਹੁਣ ਸੈਲਫ ਦੇ ਉੱਤੇ ਚੰਗੀ ਤਰ੍ਹਾਂ ਕੱਪੜਾ ਇੱਕ ਵਾਰੀ ਹੋਰ ਮਾਰ ਦੇਵਾਂ। ਤੇ ਆਪਣਾ ਸੀਮਿੰਟ ਦਾ ਹੀ ਫਰਸ਼ ਆ ਜੀ, ਪਰ ਹੁਣ ਤਾਂ ਆਹ ਸੌਰੀ ਸੈਲਫ ਹੈ, ਤੇ ਹੁਣ ਤਾਂ ਜਿਉਂ-ਜਿਉਂ ਸਾਫ਼ ਕਰਦੇ ਆ ਨਾ, ਇਹਦਾ ਕੂਲਾ ਪੰਜਾ ਬਣਦਾ ਜਾਂਦਾ, ਤੁਸੀਂ ਦੇਖ ਸਕਦੇ ਹੋ ਚਮਕ ਜਿਹੀ ਆਉਣ ਲੱਗ ਗਈ ਆ। ਪਰ ਜਦੋਂ ਬਣਾਇਆ ਬਣਾਇਆ ਸੀ ਉਦੋਂ ਬੜਾ ਔਖਾ ਹੁੰਦਾ ਸੀ।
ਲਓ ਜੀ, ਅਰਮਾਨ ਚੱਲਿਆ ਸਕੂਲ, ਤਿਆਰ ਹੋ ਗਿਆ। ਦੇਖੋ ਮੋਟਰਸਾਈਕਲ ਮੇਰੀ ਚੁੰਨੀ ਨਹੀਂ ਸਾਫ਼ ਕਰੀ ਜਾਂਦਾ। ਉੱਥੇ ਕੱਪੜਾ ਹੈ ਨਹੀਂ ਸੀ ਹੋਰ?
ਹਵਾ ਚੱਲਦੀ।
ਤੇਲ ਪਵਾਇਆ ਹੋਇਆ ਚ? ਇੱਥੋਂ ਨਾ ਪਵਾਇਆ ਕਰ, ਤੇਲ ਖਰਾਬ ਹੋ ਜੂ ਇਹ। ਪੈਟਰੋਲ ਪੰਪ ਤੋਂ ਪਵਾਇਆ ਕਰ। ਚੱਲ ਬਈ, ਗੁਰੂ ਸਾਹਿਬ ਦਾ ਨਾਮ ਲੈ ਕੇ ਚੜਿਆ ਕਰ।
ਚਲੋ ਜੀ।
ਇੱਥੇ ਮੈਂ ਤੇ ਮੇਰੀ ਮੰਮੀ ਜੀ ਹੁਣ ਅੰਦਰ ਬੈਠੇ ਆ। ਕੰਮ ਆਪਣਾ ਸਾਰਾ ਕੰਪਲੀਟ ਹੋ ਗਿਆ ਸੀ ਤੇ ਨਾਲ ਨਾਲ ਕੁਝ ਆਪਾਂ ਗੱਲਾਂ ਕਰ ਰਹੇ ਸੀ ਤੇ ਨਾਲ ਨਾਲ ਨਾ ਮੈਂ ਮੰਮੀ ਨੂੰ ਫੋਟੋਆਂ ਦਿਖਾ ਰਹੀ ਸੀਗੀ ਮੇਰੀ ਭਤੀਜੀ ਦੀਆਂ, ਤੇ ਉਹਦੀ ਵੀਡੀਓਜ਼ ਅਸੀਂ ਦੇਖ ਰਹੇ ਸੀਗੇ। ਤੇ ਕਦੇ ਕਦੇ ਮੰਮੀ ਕਹਿੰਦੇ ਮੈਨੂੰ ਦਿਖਾ ਦੇ, ਮੇਰਾ ਮਨ ਕਰਦਾ ਗਾ। ਤੇ ਜਦੋਂ ਵੀ ਕੋਈ ਉਹ ਤਿਉਹਾਰ, ਦਿਨ ਤਿਉਹਾਰ ਬਾਹਰ ਮਨਾਉਂਦੇ ਨੇ ਹਨਾ ਭਾਬੀ ਜੀ ਤਾਂ ਵੀਰ ਜੀ, ਤੇ ਫਿਰ ਉਹ ਕਈ ਵਾਰੀ ਵੀਡੀਓਜ਼ ਪਾ ਦਿੰਦੇ ਆ, ਫੋਟੋਜ਼ ਪਾ ਦਿੰਦੇ ਆ, ਤੇ ਉਹ ਮੈਂ ਸਾਰੀਆਂ ਫੋਨ 'ਚ ਰੱਖੀਆਂ ਹੁੰਦੀਆਂ। ਕਈ ਵਾਰੀ ਕੋਈ ਰਿਸ਼ਤੇਦਾਰ ਆ ਜਾਂਦਾ ਤਾਂ ਉਹਨਾਂ ਨੂੰ ਵੀ ਦਿਖਾ ਦਿੰਦੇ ਆਂਗੇ। ਤੇ ਮੰਮੀ ਦੇਖ ਰਹੇ ਸੀ ਬੜੇ ਧਿਆਨ ਨਾਲ ਉਹਨੂੰ, ਕਿਉਂਕਿ ਹੁੰਦਾ ਹਨਾ ਪੋਤੇ ਪੋਤੀਆਂ ਦਾ ਆਉਂਦਾ ਦਾਦੀਆਂ ਨੂੰ। ਤੇ ਬਾਕੀ ਮੇਰੀ ਮੰਮੀ ਮੇਰੇ ਕੋਲੇ ਤਾਂ ਰਹਿੰਦੇ ਨੇ ਜੀ, ਕਿਉਂਕਿ ਜਿਹੜੇ ਮੇਰੇ ਪਾਪਾ ਸੀ ਉਹਨਾਂ ਦੀ ਡੈਥ ਤਾਂ ਮੈਂ 6 ਸਾਲ ਦੀ ਸੀ ਉਦੋਂ ਹੋ ਗਈ ਸੀ, ਤੇ ਦਾਦਾ ਜੀ ਦੀ ਵੀ ਡੈਥ ਹੋ ਗਈ, ਦਾਦੀ ਦੀ ਵੀ ਡੈਥ ਹੋ ਗਈ, ਬ੍ਰਦਰ ਤੇ ਭਾਬੀ ਜੀ ਤੇ ਉਹਨਾਂ ਦੇ ਬੱਚੇ ਨੇ, ਮੇਰੀ ਭਤੀਜੀ ਉਹ ਵੀ ਬਾਹਰ ਨੇ। ਤੇ ਮੰਮੀ ਨੂੰ ਥੋੜਾ ਪਹਿਲਾਂ ਤੋਂ ਕੋਲੇਸਟ੍ਰੋਲ ਦੀ ਪ੍ਰੋਬਲਮ ਸੀਗੀ, ਤੇ ਹੁਣ ਮੇਰੀ ਚਿੰਤਾ, ਯਾਨੀ ਕਿ ਤੁਹਾਨੂੰ ਪਤਾ ਹੀ ਆਪਾਂ ਵੀਡੀਓ ਕਾਫੀ ਵਾਰ ਸ਼ੇਅਰ ਕੀਤੀ ਹੈ ਚੈਨਲ ਦੇ ਉੱਤੇ ਹਨਾ, ਤੇ ਮੇਰੇ ਸੰਬੰਧ ਤੇ ਇਹਨੂੰ ਚਿੰਤਾ ਮੰਮੀ ਨੂੰ ਰਹਿੰਦੀ ਸੀ, ਉਹਦਾ ਕਰਕੇ ਨਾ ਇਹਨਾਂ ਦਾ ਜਿਹੜਾ ਹਾਰਟ ਦਾ ਸਾਈਜ਼ ਵੱਧ ਗਿਆ ਸੀਗਾ ਤੇ ਹਾਰਟ ਸਿਰਫ 25% ਰਹਿ ਗਿਆ ਸੀ, ਪਰ ਇਹਨਾਂ ਦੀ ਦਵਾਈ ਚੱਲਦੀ ਆ। ਤੇ ਹੁਣ ਵੀ ਇਹਨਾਂ ਨੇ ਬਾਹਰ ਜਾਣਾ ਸੀਗਾ ਮੇਰੇ ਬ੍ਰਦਰ ਕੋਲੇ, ਤੇ ਇਹਨਾਂ ਦਾ ਪਾਸਪੋਰਟ ਵਗੈਰਾ ਸਾਰਾ ਰੀਨਿਊ ਹੋ ਗਿਆ, ਪਰ ਮੈਡੀਸਨ ਚੱਲਦੀ ਆ ਉਹਦਾ ਕਰਕੇ ਫਿਰ ਹਾਲੇ ਨਹੀਂ ਜਾ ਰਹੇ। ਤੇ ਪਰ ਉਹ ਡਾਕਟਰ ਕਹਿ ਰਹੇ ਨੇ ਵੀ ਹੁਣ ਛੇਤੀ ਤੁਹਾਡਾ ਬਿਲਕੁਲ ਵੀ ਰਿਕਵਰ ਹੋ ਜਾਊਗਾ। 40% ਹਾਰਟ ਬਣ ਗਿਆ ਇਹਨਾਂ ਦਾ, ਤੇ ਡਾਕਟਰ ਕਹਿੰਦੇ 60% ਹਾਰਟ ਹੋਣਾ ਚਾਹੀਦਾ ਗਾ ਬੰਦੇ ਦਾ। ਤੇ ਬਾਕੀ ਮੈਨੂੰ ਮੇਰੀ ਮਾਂ ਦਾ ਬਹੁਤ ਸੁੱਖ ਆ, ਪਰ ਇਹ ਤਾਂ ਫਿਰ ਥੋੜਾ ਝਿਜਕਦੇ ਨੇ, ਕਹਿੰਦੇ ਨੇ ਵੀ ਲੋਕ ਕਹਿਣਗੇ ਹਨਾ ਵੀ ਇਹਦੀ ਮਾਂ ਇੱਥੇ ਇਹਦੇ ਕੋਲ ਰਹਿੰਦੀ ਆ। ਪਰ ਦੇਖੋ ਧੀ ਪੁੱਤਾਂ ਦਾ ਹੀ ਫਰਜ਼ ਬਣਦਾ ਹੁੰਦਾ ਹਨਾ। ਚਲੋ ਮੇਰਾ ਬ੍ਰਦਰ ਬਾਹਰ ਆ, ਜਦੋਂ ਇਹ ਉੱਧਰ ਹੁੰਦੇ ਤਾਂ ਉਹਨਾਂ ਕੋਲ ਹੁੰਦੇ, ਤੇ ਇੱਧਰ ਹੁੰਦੇ ਆ ਤਾਂ ਫਿਰ ਇਹ ਮੇਰੇ ਕੋਲ ਹੁੰਦੇ ਆ। ਜੇ ਬੱਚੇ ਨਹੀਂ ਆਪਣੇ ਮਾਂ-ਬਾਪ ਨੂੰ ਨਹੀਂ ਦੇਖਣਗੇ ਤਾਂ ਫਿਰ ਹੋਰ ਕੌਣ ਦੇਖੂਗਾ? ਬਾਕੀ ਮੈਂ ਮੇਰੀ ਮੰਮੀ ਨੂੰ ਕਹਿ ਦਿੰਦੀ ਹੁੰਦੀ ਹਾਂ, ਮੰਮੀ ਚਿੰਤਾ ਨਾ ਕਰ, ਤੂੰ ਫਿਕਰ ਨਾ ਕਰ, ਜਦੋਂ ਮੈਨੂੰ ਕੋਈ ਫਰਕ ਨਹੀਂ ਪੈਂਦਾ, ਮੈਨੂੰ ਕੋਈ ਲੈਣਾ ਦੇਣਾ ਕੌਣ ਕੀ ਸੋਚਦਾ, ਕੌਣ ਕੀ ਬੋਲਦਾ। ਤੇ ਮੈਂ ਕਿਹਾ ਵੀ ਮੈਂ ਆਪਣਾ ਘਰ ਦੇਖਣਾ, ਆਪਣਾ ਪਰਿਵਾਰ ਦੇਖਣਾ। ਬਾਕੀ ਮੇਰੇ ਹਸਬੈਂਡ ਨਹੀਂ ਕਦੇ ਉਹ ਇਹ ਕਹਿੰਦੇ ਵੀ ਹਾਂ ਵੀ ਜਾਂ ਮੰਮੀ ਇੱਥੇ ਕਿਉਂ ਰਹਿ ਰਹੇ ਨੇ। ਤੇ ਹੁਣ ਜਦੋਂ ਇਹਨਾਂ ਦੀ ਮੈਡੀਸਨ ਬੰਦ ਹੋ ਜੂਗੀ ਫਿਰ ਇਹ ਚਲੇ ਜਾਣਗੇ, ਬਲਕਿ ਇਹਨਾਂ ਦੇ ਹੁੰਦੇ ਮੈਨੂੰ ਬਹੁਤ ਸੌਖ ਹੁੰਦੀ ਆ। ਮੈਂ ਕਿਤੇ ਜਾਣਾ ਹੁੰਦਾ ਮੈਂ ਘਰ ਇਹਨਾਂ ਦੇ ਸਿਰ ਤੇ ਛੱਡ ਕੇ ਚਲੀ ਜਾਂਦੀ ਹਾਂ, ਪਰ ਜਦੋਂ ਚਲੇ ਜਾਣਗੇ ਫਿਰ ਮੈਨੂੰ ਬਹੁਤ ਔਖ ਹੋਊ। ਚਲੋ ਜੀ, ਹੁਣ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ।